Times Now Punjab.
ਹਾਂਜੀ, ਦੱਸ ਦਿਓ ਕੀ ਕੀ ਹਦਾਇਤਾਂ ਹੈ ਕਿਸਾਨਾਂ ਨੂੰ ਝੋਨੇ ਬਾਰੇ।
ਪੰਜਾਬ ਸਰਕਾਰ ਵੱਲੋਂ ਇਸ ਵਾਰ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਲਵਾਈ ਦਾ ਜਿਹੜਾ ਸਮਾਂ ਜਿਹੜਾ ਮਿੱਥਿਆ ਗਿਆ, ਉਹ 5 ਜੂਨ ਹੀ, ਜੋ ਕਿ ਅੱਜ 5 ਜੂਨ ਨੂੰ ਜਿਹੜੀ ਸਾਡੀ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਲਵਾਈ ਦਾ ਕੰਮ ਜਿਹੜਾ ਵਾ ਉਹ ਸ਼ੁਰੂ ਹੋ ਚੁੱਕਾ ਵਾ। ਸੋ ਕਿਸਾਨ ਵੀਰੋ, ਜੇਕਰ ਅਸੀਂ ਝੋਨੇ ਦੀ ਫਸਲ ਤੋਂ ਜਿਹੜਾ ਵੱਧ ਪੈਦਾਵਾਰ ਲੈਣੀ ਆ, ਆਪਣੇ ਖੇਤੀ ਲਾਗਤ ਖਰਚੇ ਘਟਾਉਣੇ ਆ ਤੇ ਆਪਣੀ ਆਮਦਨ ਵਧਾਉਣੀ ਆ, ਤੇ ਫਿਰ ਸਾਨੂੰ ਕੁਝ ਗੱਲਾਂ ਦਾ ਖਿਆਲ ਜ਼ਰੂਰ ਰੱਖਣਾ ਪਊਗਾ। ਉਹਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ ਕਿ ਅਸੀਂ ਜਿਹੜੀ ਪਨੀਰੀ ਜਿਹੜੀ ਆ ਉਹ ਤੰਦਰੁਸਤ ਪੈਦਾ ਹੋਵੇ। ਪਨੀਰੀ ਠੀਕ ਆ, ਅੱਜ ਸਾਡੇ ਕੋਲ ਤਕਰੀਬਨ ਜਿਹੜੀ ਆ ਉਹ 25 ਤੋਂ 30 ਦਿਨ ਦੀ ਜਿਹੜੀ ਆ ਉਹ ਪਨੀਰੀ ਹੋ ਗਈ ਆ। ਸੋ ਇਹਦੇ ਵਿੱਚ ਜੇ ਤੁਸੀਂ ਕਿ ਕੋਈ ਅਜੇ 5-6 ਦਿਨ ਬਾਅਦ ਲਾਉਣੀ ਆ, ਤੇ ਇੱਕ ਜਿਹੜੀ ਆ ਜੇਕਰ ਅਸੀਂ ਯੂਰੀਆ ਜਿਹੜੀ ਆ ਉਹ 5 ਕਿਲੋ ਪ੍ਰਤੀ ਕਨਾਲ ਦੇ ਹਿਸਾਬ ਨਾਲ ਉਹ ਪਾਤੀ ਜਾਵੇ, ਤੁਹਾਡੀ ਜਿਹੜੀ ਹੈ ਜਿਹੜੀ ਪਨੀਰੀ ਜਿਹੜੀ ਹੈ ਵਧੀਆ ਹੋ ਜਾਊਗੀ। ਦੂਜੀ ਗੱਲ ਆ ਜਾਂਦੀ ਹੈ ਕਿ ਲਵਾਈ ਸਮੇਂ ਜਿਹੜਾ ਸਾਨੂੰ ਜਿਹੜਾ ਵਾ ਲਵਾਈ ਤੋਂ ਪਹਿਲਾਂ ਖਾਦਾਂ ਪਾਉਣ ਦੀ ਗੱਲ ਆਉਂਦੀ ਆ। ਉਹਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਜੇਕਰ ਅਸੀਂ ਕਣਕ ਜਾਂ ਆਲੂਆਂ ਦੇ ਵਿੱਚ ਜਾਂ ਹੋਰ ਫਸਲ ਜਿਹੜੀ ਹਾੜ੍ਹੀ ਦੀਆਂ ਫਸਲਾਂ ਬੀਜੀਆਂ ਸੀ, ਉਹਦੇ ਵਿੱਚ ਫਾਸਫੋਰਸ DAP ਪੂਰੀ ਪਾਈ ਆ, ਤੇ ਫਿਰ ਉਹਨੂੰ ਝੋਨੇ ਦੀ ਲੋੜ ਨਹੀਂ ਆ, ਝੋਨੇ ਵਿੱਚ ਪਾਉਣ ਦੀ ਲੋੜ ਨਹੀਂ ਆ। ਤੇ ਉਹਦੀ ਬਜਾਏ ਅਸੀਂ ਪੋਟਾਸ਼ 20 ਕਿਲੋ ਤੇ ਜਿਹੜੀ ਜ਼ਿੰਕ ਸਲਫੇਟ ਜਿਹੜੀ ਆ ਉਹ ਪਾ ਲਈਏ ਤੇ ਉਹ ਜ਼ਿਆਦਾ ਬੈਨੀਫਿਟ ਹੋਊਗਾ, ਕਿਉਂਕਿ ਅਸੀਂ ਸਿਫਾਰਿਸ਼ ਇਹ ਕੀਤੀ ਸੀ ਕਿ ਜੇ ਕਣਕ ਨੂੰ ਪਾਈ ਆ ਤੇ ਫਿਰ ਉਹਨੂੰ ਝੋਨੇ ਦੀ ਲੋੜ ਨਹੀਂ ਆ ਜਿਹੜੀ DAP ਆ। ਸੋ ਕਿਸਾਨ ਵੀਰੋ, ਮੇਰੀ ਬੇਨਤੀ ਇਹੀ ਹੈ ਕਿ ਜਿਹੜੀ ਸਾਡੀ ਨੀਮ ਪਹਾੜੀ ਇਲਾਕਾ ਹੋਣ ਕਰਕੇ ਇੱਥੇ ਜਿਹੜੀ ਆ ਪੋਟਾਸ਼ ਦੀ ਜਿਹੜੀ ਆ ਘਾਟ ਆ, ਇਹਦੇ ਵਿੱਚ ਘੱਟੋ ਘੱਟ 20 ਕਿਲੋ ਤੇ ਵੱਧ ਤੋਂ ਵੱਧ ਅਸੀਂ 40 ਕਿਲੋ ਜਿਹੜੀ ਇੱਥੇ ਆਪਾਂ ਪਾ ਸਕਦੇ ਹਾਂ। ਠੀਕ ਆ, ਥੋੜ੍ਹੀ ਮਹਿੰਗੀ ਹੋਣ ਕਰਕੇ ਘੱਟੋ ਘੱਟ 20 ਕਿਲੋ ਤੇ ਪਾ ਦਈਏ। ਸੋ ਇਸੇ ਤਰ੍ਹਾਂ ਜੇ ਜ਼ਿੰਕ ਸਲਫੇਟ ਦੀ ਗੱਲ ਕਰੀਏ ਤਾਂ ਜੇਕਰ ਅਸੀਂ 21% ਵਾਲੀ ਪਾ ਰਹੇ ਹਾਂ ਤੇ ਫਿਰ ਸਾਨੂੰ ਜਿਹੜੀ ਆ ਉਹ 25 ਕਿਲੋ ਆ, ਜੇ 33% ਪਾਉਣੀ ਆ ਤੇ ਉਹ ਸਾਡੀ ਹੈਗੀ ਆ ਉਹ 16.5 ਕਿਲੋ। ਇਹ ਜਿੰਨੀਆਂ ਵੀ ਯੂਰੀਆ ਤੋਂ ਇਲਾਵਾ ਇਹ ਜਿੰਨੀਆਂ ਵੀ ਖਾਦਾਂ ਨੇ, ਇਹ ਅਸੀਂ ਲਵਾਈ ਤੋਂ ਪਹਿਲਾਂ ਹੀ ਪਾ ਦੇਣੀਆਂ ਨੇ। ਜਿਹੜੀ ਯੂਰੀਆ ਵਾ ਉਹ 90 ਕਿਲੋ ਪ੍ਰਤੀ ਹਿਸਾਬ ਨਾਲ, ਜਿਹੜਾ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜਿਹੜੀ ਉਹ ਸਿਫਾਰਿਸ਼ ਕੀਤੀ ਜਾਂਦੀ ਆ, ਤੇ ਉਹਨੂੰ ਜਿਹੜਾ ਵਾ ਪਹਿਲਾਂ ਜਿਹੜੀ ਹੈ ਲਵਾਈ ਤੋਂ 7ਵੇਂ ਦਿਨ, 21ਵੇਂ ਦਿਨ ਤੇ 42ਵੇਂ ਦਿਨ। ਜੇਕਰ PR 126 ਲਾਈ ਹੈ ਤਾਂ ਉਹ 7ਵੇਂ ਦਿਨ, 21ਵੇਂ ਦਿਨ ਤੇ 35ਵੇਂ ਦਿਨ। ਹੁਣ PR 128 variety ਆ, ਉਹਨੂੰ ਆਪਾਂ ਜਿਹੜੀ ਆ ਉਹ ਸਿਫਾਰਿਸ਼ ਜਿਹੜੀ ਆ ਉਹ ਜਿਹੜੀ ਸਿਫਾਰਿਸ਼ ਜਿਹੜੀ ਘੱਟ ਕੀਤੀ ਜਾਂਦੀ ਆ। ਸੋ ਉਹਦੇ ਵਿੱਚ ਜਿਹੜੀ 67.5 ਕਿਲੋ ਜਿਹੜੀ ਆ ਉਹ ਤਿੰਨ ਹਿੱਸਿਆਂ ਵਿੱਚ ਪਾ ਕੇ, ਤਿੰਨ ਹਿੱਸੇ ਵੰਡ ਕੇ ਉਹਨੂੰ ਆਪਾਂ ਕਰ ਸਕਦੇ ਹਾਂ। ਇਸੇ ਤਰ੍ਹਾਂ ਜੇਕਰ ਤੁਸੀਂ ਹਰੀ ਖਾਦ ਕੀਤੀ ਆ ਜਾਂ 6 ਟਨ ਅਸੀਂ ਰੂੜੀ ਪਾਈ ਆ, ਤੇ ਫਿਰ ਅਸੀਂ 25 ਕਿਲੋ ਪ੍ਰਤੀ ਕਿੱਲੇ ਹਿਸਾਬ ਨਾਲ ਯੂਰੀਆ ਆਪਾਂ ਘਟਾ ਲਾਂਗੇ। ਸੋ ਇਹ ਜਿਹੜੀਆਂ ਕਰਕੇ ਜਿਹੜੀ ਆਪਾਂ ਕਰ ਸਕਦੇ। ਹੁਣ ਦੂਜੀ ਗੱਲ ਆਈ ਜਾਂਦੀ ਪੁਟਾਈ। ਪਨੀਰੀ ਦੀ ਪੁਟਾਈ ਕਰਨੀ, ਪਨੀਰੀ ਦੀ ਪੁਟਾਈ ਕਰਨ ਤੋਂ ਪਹਿਲਾਂ ਦੋ ਤਰੀਕੇ ਵਰਤਦੇ ਆ ਆਮ ਕਰਕੇ ਲੇਬਰ ਜਿਹੜੀ ਆ। ਤਾਂ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਦੋਂ ਪੁਟਾਈ ਸਮੇਂ ਆਪਣੀ ਲੇਬਰ ਨੂੰ ਜ਼ਰੂਰ ਹਦਾਇਤ ਕਰ ਦੇਣ ਵੀ ਸੁੱਕੇ ਦੇ ਵਿੱਚ ਪੁਟਾਈ ਨਾ ਕਰਨ। ਸੁੱਕੇ ਦੇ ਵਿੱਚ ਜਦੋਂ ਆਪਾਂ ਪੁਟਾਈ ਕਰਦੇ ਹਾਂ ਤੇ ਉਹਦੀ ਜੜ੍ਹਾਂ ਜਿਹੜੀਆਂ ਟੁੱਟ ਜਾਂਦੀਆਂ ਨੇ, ਉਹ ਜ਼ਖਮੀ ਹੋ ਜਾਂਦੀਆਂ ਨੇ, ਮੁੜ ਕੇ ਸਾਡੇ ਬੂਟੇ ਜਿਹੜੇ ਆ ਉਹ ਮਰਦੇ ਆ ਤੇ ਗੈਪ ਰਹਿ ਜਾਂਦੇ ਆ ਤੇ ਵਿਰਲੇ ਹੋ ਜਾਂਦੇ ਆ, ਫਿਰ ਜਿਹੜਾ ਸਾਡਾ ਝਾੜ ਜਿਹੜਾ ਵਾ ਉਹ ਘੱਟ ਜਾਂਦਾ ਵਾ। ਸੋ ਉਹਦੀ ਬਜਾਏ ਅਸੀਂ ਉਹਨੂੰ ਇਹ ਹਦਾਇਤ ਕਰੀਏ ਕਿ ਜਿਹੜੀ ਪਾਣੀ ਲਾ ਕੇ ਜਿਹੜੀ ਆ ਉਹ ਪਨੀਰੀ ਪੁੱਟਣ, ਪਨੀਰੀ ਪਨੀਰੀ ਪੁੱਟਣ ਦੇ ਨਾਲ, ਪਾਣੀ ਲਾ ਕੇ ਪਨੀਰੀ ਪੁੱਟਣ ਦੇ ਨਾਲ ਜਿਹੜਾ ਸਾਡੇ ਜਿਹੜੀ ਇਹ ਜੜ੍ਹਾਂ ਜਿਹੜੀਆਂ ਨੇ ਪੂਰੀਆਂ ਬਾਹਰ ਆਉਣਗੀਆਂ। ਮੇਰੇ ਖਿਆਲ ਜਿੰਨੀ ਜਦੋਂ ਸਾਡੀ ਪੰਜਾਬੀ ਲੇਬਰ ਲਾਉਂਦੀ ਸੀ ਸਾਰੀ, ਝੋਨਾ ਲਾਉਂਦੀ ਸੀ ਪਿਛਲੇ ਸਮੇਂ ਦੌਰਾਨ, ਤੇ ਉਹ ਪਨੀਰੀ ਪੁੱਟ ਕੇ ਤੇ ਲੱਤਾਂ ਦੇ ਉੱਤੇ ਮਾਰ ਕੇ ਜਿਹੜਾ ਵਾ ਉਹ ਧੋਂਦੀ, ਉਹਨੂੰ ਸਾਫ਼ ਕਰਦੀ ਹੁੰਦੀ ਸੀ। ਤੋ ਉਹ ਜਦੋਂ ਮਾਈਗ੍ਰੇਟਰੀ ਲੇਬਰ ਦੇ ਆਉਣ ਦੇ ਨਾਲ ਹੀ ਸਾਡਾ ਜਿਹੜਾ ਵਾ ਉਹ ਬਿਲਕੁਲ ਚੱਲਣ ਖਤਮ ਹੋ ਗਿਆ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇਹ ਦੋ ਤਿੰਨ ਗੱਲਾਂ ਜਿਹੜੀਆਂ ਨੇ ਖਿਆਲ ਰੱਖੋ। ਇੱਕ ਤਾਂ ਜਿਹੜੀ ਖਾਦ ਜਿਹੜੀ ਆ ਉਹ ਪਹਿਲਾਂ ਪਾ ਲਈਏ, ਜਿਹੜੀ ਫਾਸਫੋਰਸ, ਪੋਟਾਸ਼ ਆ ਤੇ ਆਪਣੀ ਜ਼ਿੰਕ ਆ, ਜਿਹੜੀ ਤੁਹਾਡੀ ਹੈਗੀ ਆ ਆਪਣੀ ਪੁਟਾਈ ਜਦੋਂ ਕਰਨੀ ਹੈ ਤਾਂ ਉਹ ਆਪਾਂ ਜਿਹੜੀ ਉਹ ਗਿੱਲੇ ਵਿੱਚ ਕਰੀਏ, ਸੁੱਕੇ ਵਿੱਚ ਨਾ ਕਰੀਏ, ਉਹਨੂੰ ਪਾਣੀ ਲਾ ਕੇ ਕਰੀਏ।
ਲਵਾਈ ਦੌਰਾਨ ਕਿੰਨਾ ਕੁ ਗੈਪ ਰੱਖਣਾ ਚਾਹੀਦਾ ਪਨੀਰੀ ਦਾ?
ਦੂਜੀ ਗੱਲ ਆਈਂਦੀ ਹੈ ਕਿ ਜਿਹੜੀ ਲਵਾਈ ਸਮੇਂ ਜਿਹੜੀ ਆ ਬੂਟਿਆਂ ਦੀ ਗਿਣਤੀ ਜਿਹੜੀ ਆ ਉਹ ਬਹੁਤ ਜ਼ਰੂਰੀ, ਪੂਰੇ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਆਮ ਕਰਕੇ ਜਿਹੜੇ ਜਦੋਂ ਆਪਾਂ ਖੇਤ ਵਿੱਚ ਜਦੋਂ ਲਵਾਈ ਤੋਂ ਬਾਅਦ ਜਦੋਂ ਆਪਾਂ ਚੈੱਕ ਕਰਦੇ ਹਾਂ ਤੇ 15, 16, 17 ਬੂਟੇ ਇੰਨੇ ਕੁ ਹੁੰਦੇ ਆ ਵਰਗ ਮੀਟਰ ਦੇ ਵਿੱਚ। ਤੇ ਇਹਦੇ ਵਿੱਚ ਜਿਹੜੀ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਚਲੋ 32 ਬੂਟੇ ਜਿਹੜੇ ਆ ਉਹ 1 ਵਰਗ ਮੀਟਰ ਵਿੱਚ ਹੋਣ। ਚਲੋ ਜੇ 32 ਬੂਟੇ ਨਹੀਂ ਵੀ ਲੱਗਦੇ ਤਾਂ ਸਾਡੇ 25 ਬੂਟੇ ਜ਼ਰੂਰ ਜਿਹੜੇ 1 ਵਰਗ ਮੀਟਰ ਵਿੱਚ ਹੋਣ। ਉਹਦੇ ਵਿੱਚ ਕਿਸਾਨ ਵੀਰਾਂ ਨੂੰ ਬੇਨਤੀ ਇਹੀ ਹੈ ਕਿ ਆਪਣੀ ਲੇਬਰ ਨੂੰ ਜਿਹੜੀ ਹਦਾਇਤ ਕਰਨ ਵੀ ਇਹਦੀ ਜਿਹੜੀ ਥੋੜ੍ਹੀ ਸੰਘਣੀ ਲਾਉਣ, ਕਿਉਂਕਿ ਜਿੰਨੇ ਬੂਟੇ ਹੋਣਗੇ ਪੈਦਾਵਾਰ ਵੀ ਤਾਂ ਹੀ ਵਧੂਗੀ। ਤੋ ਉਹ ਆਪਾਂ ਰੈਂਡਮਲੀ ਆਪਾਂ ਚੈੱਕ ਕਰ ਸਕਦੇ ਹਾਂ। ਇੱਕ ਚੌਕੜਾ ਜਿਹੜਾ ਵਰਗ ਮੀਟਰ ਜਿਹੜਾ ਵਾ ਉਹ ਬਣਾ ਕੇ ਮੀਟਰ ਮੀਟਰ ਦਾ, ਤੇ ਉਹ ਕਿਤੇ ਵੀ ਸੁੱਟ ਕੇ ਦੇਖ ਲਓ ਵੀ ਉਹਨਾਂ ਨਾਲ ਗੱਲ ਕਰ ਲਓ ਵੀ ਜੇ ਆਪਾਂ 4-5 ਹਜ਼ਾਰ ਰੁਪਏ ਦੇ ਨੂੰ ਦੇ ਰਹੇ ਹਾਂ ਤੇ ਸਾਡੀ ਜਿਹੜੀ ਪਨੀਰੀ ਵੀ ਜਿਹੜੀ ਸਾਡੇ ਮੁਤਾਬਕ ਲੱਗੂਗੀ। ਤੇ ਜੇ ਆਪਾਂ ਵਿੱਚ ਸੁੱਟ ਕੇ ਉਹਨੂੰ ਕਿਤੇ ਕਿਤੇ ਸੁੱਟ ਕੇ ਆਪਾਂ ਦੇਖ ਲਈਏ ਕਿ ਕਿੰਨੇ ਕੁ ਬੂਟੇ ਲੱਗੇ ਆ, ਉਸ ਹਿਸਾਬ ਨਾਲ ਉਹਦੀ ਜਿਹੜੀ ਆ ਉਹ ਲੇਬਰ ਫਿਕਸ ਕਰ ਲਓ। ਜੇ ਘੱਟ ਲੈ ਕੇ ਤਾਂ ਉਹਨੂੰ ਘੱਟ ਬੂਟੇ ਪੈਸੇ ਦੇ ਦਿਓ, ਜੇ ਪੂਰੇ ਦੋਗੇ ਤਾਂ ਉਹਨੂੰ ਪੂਰੇ ਪੈਸੇ ਦਿਓ। ਸੋ ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਅਸੀਂ ਜਿਹੜੀ ਆਪਣੀ ਪੈਦਾਵਾਰ ਜਿਹੜੀ ਆ ਉਹ ਲੈ ਸਕਦੇ ਹਾਂ। ਸਾਰਿਆਂ ਨੂੰ ਆਪਣਾ ਮੈਂ ਸ਼ੁਭ ਕਾਮਨਾ ਦਿੰਦਾ ਵਾਂ, ਤੁਹਾਡੀ ਜਿਹੜੀ ਆ ਫਸਲ ਵਧੀਆ ਹੋਵੇ, ਪਰਮਾਤਮਾ ਤੁਹਾਡੀ ਫਸਲ ਵਧੀਆ ਕਰੇ, ਕੋਈ ਬਿਮਾਰੀ ਕੀੜਾ ਨਾ ਲੱਗੇ।
ਫਸਲ ਵਧੀਆ ਹੋਵੇ।
ਫਿਰ ਵੀ ਜੇਕਰ ਕੋਈ ਪ੍ਰੋਬਲਮ ਹੁੰਦੀ ਹੈ ਤੇ ਸਾਡੇ ਖੇਤੀਬਾੜੀ ਜਿਹੜੇ ਮਾਹਰ ਨੇ ਉਹਨਾਂ ਤੋਂ ਪੁੱਛੇ ਬਗੈਰ ਜਿਹੜਾ ਵਾ ਉਹ ਕੋਈ ਜਿਹੜੀ ਆਪਣੀ ਕੀਟਨਾਸ਼ਕ ਜਾਂ ਹੋਰ ਦਵਾਈ ਨਹੀਂ ਵਰਤਣੀ। ਕਿਸੇ ਵੀ ਦੁਕਾਨਦਾਰ ਦੇ, ਕਿਸੇ ਵੀ ਆਂਢੀ ਗੁਆਂਢੀ ਦੇ ਕਹਿਣ ਤੇ ਆਪਾਂ ਨਹੀਂ ਕਹਿਣੀ। ਦੂਜੀ ਗੱਲ ਹੈ ਕਿ ਜਦੋਂ ਆਪਾਂ ਦੁਕਾਨਦਾਰ ਤੋਂ ਕੋਈ ਚੀਜ਼ ਖਰੀਦਦੇ ਹਾਂ ਤੇ ਬਿੱਲ ਜ਼ਰੂਰ ਲਓ। ਜਿਹੜੇ ਤੁਹਾਡੇ ਪਿੰਡਾਂ ਦੇ ਵਿੱਚ ਆਮ ਕਰਕੇ ਆਉਂਦੇ ਨੇ, ਫਿਰਦੇ ਤੁਰਦੇ ਆਉਂਦੇ ਨੇ, ਉਹਨਾਂ ਕੋਲ ਦਵਾਈ ਨਾ ਖਰੀਦੋ, ਕੋਈ ਵੀ ਸਿਹਤੀ ਸਮੱਗਰੀ ਨਾ ਖਰੀਦੋ। ਬਿੱਲ ਜ਼ਰੂਰ ਲਓ, ਲਾਇਸੈਂਸਧਾਰੀ ਕੋਲ ਲਓ। ਸੋ ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਆਪਾਂ ਜਿਹੜੀਆਂ ਨੇ ਵੱਧ ਪੈਦਾਵਾਰ ਲੈ ਸਕਦੇ ਹਾਂ, ਆਪਣੀ ਖੇਤੀ ਲਾਗਤ ਖਰਚ ਘਟਾ ਸਕਦੇ ਹਾਂ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕਦੇ ਹਾਂ।
Times Now Punjab.